ਮੈਸੇਜ ਉਹ ਲੰਬਾ ਸਦੂਦ ਐਡ ਕਰਤਾ ਵੀ ਆਪਣੇ ਆਪਣੇ ਚਲਣ ਚਾਹੋ ਹਾਲਾਤ ਜੰਗਾ ਵਾਲੇ ਬਣੇ ਹੋਏ ਇਸ ਕਰਕੇ ਤੁਸੀਂ ਆਪਣਾ ਘਰ ਵਿੱਚ ਮਹਿਕੂਰੋ ਇਹ ਇਸ ਕਰਕੇ ਨਾ ਜਿੱਥੇ ਵੀ ਕੋ ਬੰਦ ਨਾ ਮਾਤਾ ਨੂੰ ਚੀਜ਼ ਮੇਦੀ ਦੀ ਤੁਸੀਂ ਖਾਣੇ ਤਲਾਹ ਜਰੂਰ ਕਰੋ ਪਰ ਕੱਟੇ ਨਾ ਹੋਵੇ ਠੀਕ ਆ ਕਿ ਤੁਸੀਂ ਜਾਓ ਕੱਟਿਆ ਮੈਂ ਬੜੀ ਅਸੀਂ ਥੋ ਪੇਚੇ ਹੋ ਗਿਆ ਸਾਨੂੰ ਇਹ ਤਾਂ ਬਹੁਤ ਵੱਡਾ ਸੀ ਟੋਆ ਪਰ ਜਲਦਾ ਨਹੀਂ ਮੰਦੀ ਪੁਲਤ ਪ੍ਰਸ਼ਾਸਨ ਨੂੰ ਮਹੀਨਾ ਚ ਰੋ ਗਿਆ ਕਿ ਆ ਵੀ ਕੋਈ ਪੁਲਸਾਰ ਆਈ ਕਿ ਪੁਲਤ ਪਿੱਛੇ ਜਾਮ ਲੱਗਾ ਗਿਆ ਮੇਰੇ ਉੱਤੇ 20 ਮੀਟਰ ਦੇ ਨੇ ਪੰਜ ਪੌੜੀਆਂ ਨਾ ਮੇਦੀ ਦੀ ਕੜਣਾ ਇਸੇ ਪਾਸੇ ਕੰਪਰੈਸ ਆ ਰਹੀ ਆ ਪਰ ਪ੍ਰਸ਼ਾਸਨ ਨੇ ਤਾਂ ਟੁਕੜੇ ਚਾਕੇ ਲਾ ਰਿਆ ਲੋਕ ਅਸੀਂ ਪਹੁੰਚ ਗਏ ਇੱਥੇ ਕਿਉਂਕਿ ਰੱਜ ਕੋ ਜਿਹਦਾ ਪਿੱਛੋਂ 222 ਪਿੱਛੋਂ ਆ ਜਾਏ ਆ ਜੀ ਨਾਲ ਰੈਕਟਰ ਬਗਾ ਚੀਤ ਦੇ ਵਿੱਚ ਲਿਆ ਬਾਈਕ ਥੱਲੇ ਕੋਈ ਬਾਈਕ ਪੰਚਾਇਤ ਨੂੰ ਪੀ ਲਿਆ ਕਿ ਜਿਸ ਤੇ ਵੀ ਇਹਦੇ ਹਾਲਾਤ ਦਾ ਹੁੰਦੇ ਆ ਜੀ ਉਹ ਆਪਣੇ ਘਰਾਂ ਦੇ ਵਿੱਚ ਰੱਖੋ ਬਾਈਕ ਥੱਲੇ ਕੋਈ ਸ਼ਾਸਨ ਨਹੀਂ ਚੀਜ਼ ਨੂੰ ਆਪਣੇ ਆਪ ਦੇਖੇਗਾ ਸਰ ਦੇਖਿਆ ਗਿਆ ਕਿ ਲੋਕਾਂ ਨੇ ਲੋਕਾਂ ਨੇ ਤੇ ਆਪ ਵੀ ਛੇੜਛਾੜ ਕਰਨ ਦੀ ਕੋਸ਼ਿਸ਼ ਕੀਤੀ ਥੋੜਾ ਸਾਈਡ ਆ ਜਾਓ ਯਾਰ ਸਾਈਡ ਆ ਜਾਓ ਇਹ ਲੋਕ ਨੇ ਖੁਦ ਹੀ ਹੱਥ ਲਗਾ ਲਗਾ ਕੇ ਦੇਖ ਰਹੇ ਚੀਜ਼ ਨੂੰ ਤੁਹਾਨੂੰ ਪਹਿਲਾਂ ਵੀ ਦੱਸਿਆ ਗਿਆ ਪਹਿਲਾਂ ਵੀ ਜੀ ਸਾਹਿਬ ਪਹਿਲਾਂ ਵੀ ਕਹਤਾ ਜਾ ਰਹੀਆਂ ਗਿਆ ਮੀਡੀਆ ਰਾਈ ਵੀ ਲੋਕਾਂ ਨੂੰ ਦੱਸਿਆ ਗਿਆ ਆ ਵੀ ਕਿਉਂਕਿ ਲੋਕ ਸੈਲਫੀਆਂ ਖਿੱਚ ਰਹੇ ਆ ਇੱਥੇ ਆ ਕੇ ਇਹ ਲੋਕਾਂ ਦੀ ਬਹੁਤ ਵੱਡੀ ਗੱਲ ਹੈ ਕੀ ਆ ਅਗਰ ਆਪਾਂ ਇਹ ਜਿਹੜੀਆਂ ਸੈਲਫੀਆਂ ਖਿੱਚ ਕੇ ਮੀਡੀਆ ਤੇ ਪਾਵਾਂਗੇ ਤੇ ਜਿਹੜੀ ਸੈਨਾ ਜਿਹੜੀ ਆ ਉਹ ਸੈਨਾ ਜਿਹੜੀ ਕਹਿ ਰਹੀ ਆ ਵੀ ਤੁਸੀਂ ਕੋਈ ਵੀ ਸੋਸ਼ਲ ਮੀਡੀਆ ਤੇ ਇਹ ਫੋਟੋ ਨਹੀਂ ਪਾਉਣੀਆਂ ਜਿਹੜੇ ਬੰਦੇ ਦੀ ਫੋਟੋ ਸੋਸ਼ਲ ਮੀਡੀਆ ਤੇ ਆ ਗਈ ਇਹਦੀ ਬਣਾ ਕੇ ਬੰਬ ਦੀ ਜਾਂ ਸੈਨਾ ਦੀ ਕਿਸੇ ਵੀ ਚੀਜ਼ ਦੀ ਉਸਦੇ ਕਾਰਵਾਈ ਹੋਣੀ ਹੈ ਇਸ ਕਰਕੇ ਧਿਆਨ ਚ ਰੱਖੋ ਕਿਤੇ ਵੀ ਬੰਬਨ ਨੂੰ ਕੋਈ ਵੀ ਚੀਜ਼ ਦਿਖਦੀ ਆ ਇਹ ਪੁਲਿਸ ਨੂੰ ਦੱਸੋ ਬਿਲਕੁਲ ਅਸੀਂ ਤੁਹਾਡੇ ਨਾਲ ਹੈਗੇ ਆਂ ਪਰ ਰਚਨਾ ਪਾਇਆ ਜਾਏਗਾ ਜਿਸ ਜਗ੍ਹਾ ਤੇ ਬਬਡੇ ਦਾ ਉੱਥੇ ਉੱਥੇ ਰਚਨਾ ਕੀਤਾ ਜਾਵੇ ਕਿਉਂਕਿ ਕਾਫੀ ਕਰਾਉਂਡ ਦੇਖਣ ਨੂੰ ਮਿਲ ਰਿਹਾ ਹੈ ਕਾਫੀ ਲੋਕ ਜਮ ਪਰ ਇਕੱਟੇ ਇਹ ਲੋਕਾਂ ਨੂੰ ਘਰਾਂ ਚੋਂ ਨਿਕਲਣਾ ਨਹੀਂ ਚਾਹੀਦਾ ਹਦਾਇਤ ਕੀਤੀ ਲੋਕਾਂ ਨੂੰ ਵੀ ਘਰਾਂ ਚੋਂ ਬਾਹਰ ਨਿਕਲਣਾ ਇਹ ਕੰਮ ਪੁਲਿਸ ਦਾ ਤੇ ਸੈਨਾ ਦਾ ਰਲ ਕੇ ਕਰਨ ਵਾਲਾ ਕੰਮ ਹੈ ਲੋਕਾਂ ਦਾ ਕੰਮ ਹੈ ਜੋ ਇਕੱਠਾ ਕਰਨਾ ਜਿਹੜਾ ਕਿ ਨਹੀਂ ਹੋਣਾ ਚਾਹੀਦਾ ਤੁਹਾਡੇ ਜਾਨ ਮਾਲ ਦੀ ਰਾਖੀ ਦੀ ਉਪਾਦ ਦੇ ਬਾਅਦ ਅਸੀਂ ਦਿਨ ਰਾਤ ਜਾਗਦੇ ਆਂ ਸਾਡੇ ਯਕੀਨ ਕਰੋ ਇੱਕ ਜਗ੍ਹਾ ਨਹੀਂ ਕਈ ਜਗ੍ਹਾ ਇਸ ਸਿੰਡੈਟ ਹੁੰਦੇ ਨੇ ਕਈ ਵਾਰ ਅਸੀਂ ਆਉਣ ਵਿੱਚ ਲੇਟ ਹੋ ਜਾਂਦੇ ਆ ਇਹਨੂੰ ਕੋਈ ਤੁਸੀਂ ਇਸ਼ੂ ਨਹੀਂ ਬਣਾਉਣਾ ਤੁਸੀਂ ਸਾਡੇ ਨਾਲ ਸਹਿਯੋਗ ਦੇਣਾ ਦਿਨ ਰਾਤ ਸਹਿਨਾ ਕੇ ਸਾਥ ਤੁਸੀਂ ਆਪਦੀ ਸੀਨੀਅਰ ਅਫਸਰਾਂ ਨਾਲ ਗੱਲ ਕਰ ਲਈ ਹੈ ਉਹਨਾਂ ਦੀ ਸਹਿਨਾ ਦੇ ਨਾਲ ਗੱਲ ਹੋ ਜਾਣੀ ਆ ਇਸ ਕਰਕੇ ਤੁਹਾਨੂੰ ਵੀ ਮੀਡੀਆ ਵਾਲੇ ਵੀ ਭਰਾਵਾਂ ਨੂੰ ਸਾਰਿਆਂ ਨੂੰ ਬੇਨਤੀ ਆ ਕਿ ਤੁਸੀਂ ਲੋਕਾਂ ਨੂੰ ਅਪੀਲ ਕਰੋ ਆਪਣੇ ਜਰੀਏ ਵੀ ਜਿੱਥੇ ਵੀ ਕੋਈ ਅਸੀ ਚੀਜ਼ ਦੇਖਦੇ ਹੋ ਉੱਥੇ ਉਹ ਬਿਲਕੁਲ ਨਾ ਹੋਣ ਆਪਣੇ ਘਰਾਂ ਚ ਮਹਿਫੂਜ਼ ਰਹਿਣਾ ਐਸੇ ਵੇਲੇ ਦੇਖਿਆ ਗਿਆ ਜਿਹੜੀ ਸੋਸ਼ਲ ਮੀਡੀਆ ਤੇ ਲੋਕ ਆਪਣੀਆਂ ਫੋਟੋ ਲੈ ਕੇ ਜਿਹੜੀਆਂ ਸੋਸ਼ਲ ਮੀਡੀਆ ਤੇ ਵਾਇਰਲ ਕਰਨਾ ਕਿਸ ਤਰ੍ਹਾਂ ਦੇ ਸੀ ਮੈਂ ਸੀ ਸਬ ਇੰਸਪੈਕਟਰ ਬਲਵੀਰ ਸਿੰਘ ਐਸਐਸਓ ਲਾਂਬੜਾ ਹਾਂਜੀ ਮੈਨੂੰ ਸਰਪੰਚ ਸਾਹਿਬ ਜਿਹੜੇ ਨੇ ਆਪਣੇ ਯਸ਼ਪਾਲ ਦੀ ਨਾਲਾ ਤੋਂ ਇਹਨਾਂ ਨੇ ਫੋਨ ਕੀਤਾ ਸੀਗਾ ਮੈਨੂੰ ਇਹ ਫਿਰ ਮੈਂ ਇੱਥੇ ਪਹੁੰਚਿਆ ਪਰ ਰਸ ਬਹੁਤ ਜ਼ਿਆਦਾ 2 ਕਿਲੋਮੀਟਰ ਤੇ ਪਿੱਛੇ ਜਾਮ ਲੱਗਾ ਹੋਇਆ ਮੈਂ ਤੁਰ ਕੇ ਆਇਆ ਇੱਥੇ ਇਸ ਕਰਕੇ ਮੇਰੀ ਆਮ ਜਨਤਾ ਨੂੰ ਪੀਲਿਆ ਬੇਨਤੀ ਆ ਵੀ ਆਪਣੇ ਆਪਣੇ ਘਰਾਂ ਚ ਚੱਲ ਜਓ ਇਹ ਜੇ ਹਾਲਾਤ ਗਾਂ ਵੀ ਹੋ ਸਕਦੇ ਆ ਤੁਸੀਂ ਬਿਲਕੁਲ ਉਸ ਜਗ੍ਹਾ ਤੇ ਪਹੁੰਚਣਾ ਨਹੀਂ ਐਸੋ ਤੁਸੀਂ ਸਾਹਿਬ ਲੋਕ ਛੋਟੇ ਛੋਟੇ ਬੱਚਿਆਂ ਨੂੰ ਨਾਲ ਲੈ ਕੇ ਇੱਥੇ ਪਹੁੰਚ ਰਹੇ ਨਹੀਂ ਉਹਨਾਂ ਨੂੰ ਤੁਸੀਂ ਤੁਹਾਨੂੰ ਮੈਂ ਬੇਨਤੀ ਕਰਦਾ ਕਿ ਇਹ ਮੀਡੀਆ ਦੇ ਜ਼ਰੀਏ ਇਹ ਸਾਰਾ ਜਿਹੜਾ ਆ ਮਸਲਾ ਬਹੁਤ ਛੇਤੀ ਲੋਕਾਂ ਦੇ ਸਾਹਮਣੇ ਆ ਸਕਦਾ ਤੁਸੀਂ ਬਹੁਤ ਹੀ ਤੁਹਾਡੇ ਅੱਗੇ ਮੈਂ ਅਪੀਲ ਕਰਦਾ ਵੀ ਆਪਣੇ মিডিਆ ਦੀ ਜਿਹੜੀ ਲੋਕਾਂ ਨੂੰ ਤੁਸੀਂ ਇਹ ਹਦਾਇਤ ਕਰੋ ਲੋਕਾਂ ਨੂੰ ਤੁਸੀਂ ਸਮਝਾਓ ਕਿ ਆਪਣੇ ਆਪਣੇ ਘਰਾਂ ਦੇ ਵਿੱਚ ਮੈਂ ਹੋ ਜਾਈਏ ਆ ਜੋ ਸਾਈਡ ਆ ਇਸ ਜਗ੍ਹਾ ਤੋਂ ਬਹਾਰ